ਸਵੇਰ ਦਾ ਇੱਕ ਦੂਜੇ ਨੂੰ ਲੋਕ ਮੂਰਖ ਬਣਾਉਣ ਦੀਆਂ ਗੱਲਾਂ ਕਰ ਰਹੇ, April Fool ਡੇ ਮਨਾਇਆ ਜਾ ਰਿਹਾ।
ਹਾਂ ਠੀਕ ਹੈ ਯਾਰ, ਸਾਰੇ ਦਿਨ ਸੂਝਵਾਨ ਲੋ ਦੇ ਹੋਣ, ਚੰਗੀਆਂ ਸਿਆਣਪ ਦੀਆਂ ਗੱਲਾਂ ਹੋਵੇ, ਇੱਕ ਦਿਨ ਤੁਸੀਂ ਮਜ਼ਾਕ ਕਰ ਲਓ, ਪਰ ਬਾਈ ਜੀ ਤੁਹਾਡੇ ਨਾਲ ਤਾਂ ਤਿੰਨ ਸੌ ਪੈਂਹਠ ਦਿਨ ਹੀ ਮਜ਼ਾਕ ਕੀਤਾ ਜਾਂਦਾ ਯਾਰ। ਮੈਂ ਕਹਿੰਦਾ ਇਹੋ ਜਿਹੇ ਗੰਦੇ ਲੀਡਰਾਂ ਦਾ ਤਾਂ ਥੋਂ ਆ ਡਸਟਬਿਨ, ਗੰਦ ਨੂੰ ਚੱਕ ਕੇ ਡਸਟਬਿਨ 'ਚ ਸੁੱਟੀਦਾ ਹੁੰਦਾ। ਉਹਨਾਂ ਨੂੰ ਪਤਾ ਏ ਵੀ ਲੋਕ ਮੂਰਖ ਆ, ਭੇਡਾਂ ਨੇ, ਭੇਡਾਂ ਦਾ ਲੀਡਰ ਬਈ ਜੇ ਇੱਧਰ ਨੂੰ ਆ ਗਿਆ ਸਾਡੇ ਵੱਲ ਨੂੰ ਤਾਂ ਭੇਡਾਂ ਨਾਲ ਵੀ ਮਗਰੇ ਤੁਰ ਆਉਣਾ।
ਫਿਰ ਭੇਡਾਂ ਸਮਝਾਈਆਂ ਜਾ ਸਕਦੀਆਂ।
ਮੁੰਨੀਆਂ ਜਾ ਸਕਦੀਆਂ। ਉਹਨਾਂ ਨੂੰ ਪਤਾ ਵੀ ਯਾਰ ਇਹਨਾਂ ਦਾ ਜੁੱਤੀਆਂ ਮਾਰੋ ਪੌਣੇ ਪੰਜ ਸਾਲ, ਪੌਣੇ ਪੰਜ ਸਾਲ ਜੁੱਤੀਆਂ ਮਾਰਨ ਤੋਂ ਬਾਅਦ ਜਦੋਂ ਚੋਣਾਂ ਨੂੰ ਰਹਿ ਗਏ ਕੁਛ ਕੁ ਦਿਨ, ਫਿਰ ਕੁਝ ਐਲਾਨ ਕਰ ਦਾਂਗੇ, ਇਹ ਲਾਲਚੀ ਲੋਕ ਨੇ, ਮੂਰਖ ਲੋਕ ਨੇ, ਤੇ ਇਹਨਾਂ ਨੂੰ ਫਿਰ ਲਾਲਚ ਦੇ ਕੇ ਆਪਾਂ ਫਿਰ ਇੱਧਰ ਲਿਆਵਾਂਗੇ। ਇੱਥੇ ਸਾਨੂੰ ਚਾਹੀਦਾ ਜੀ ਇੰਜੋਇਮੈਂਟ, ਉਹ ਚਾਹੇ ਆ ਮੂਰਖ ਡੇ ਵਾਲਾ ਹੋਵੇ, ਚਾਹੇ ਉਹ ਹੋਵੇ sagar Di Vahuti. ਪਰ ਯਾਰ ਸਾਡੇ ਐਡੇ ਕੁ ਮੂਰਖ ਲੋਕ ਨੇ ਵੀ ਜਿਹੜਾ ਤਾਂ ਹੱਥ 'ਚ ਪੱਲਾ ਅੱਡ ਕੇ ਤੁਹਾਡੇ ਲਈ ਅਰਦਾਸ ਕਰਦਾ ਏ, ਹੇ ਵਾਹਿਗੁਰੂ ਇਹਨਾਂ ਦੇ ਘਰ ਸੁੱਖ ਸ਼ਾਂਤੀ ਰੱਖੀਂ, ਉਹ ਗ੍ਰੰਥੀ ਸਿੰਘ ਅੱਜ ਰੁਲ ਰਹੇ ਆ। ਤੇ ਉਸ ਜਿਹੜੇ ਗੁਰੂ ਸਾਹਿਬ ਦੇ ਬੇਅਦਬੀ ਕਰਕੇ ਜੇਲ੍ਹਾਂ ਵੀ ਕੱਟਿਆ ਏ, ਅੱਜ ਉਹਨਾਂ ਨੂੰ ਅਸੀਂ ਵਾਇਰਲ ਕਰ ਕਰਕੇ ਕਹਿੰਦੇ ਵਾਹ ਵੀ ਵਾਹ, ਇਹ ਤਾਂ ਇਹ ਤੇ ਇਹ ਤੇ ਤਾਂ ਵਧੀਆ ਕੋਈ ਹੈ ਹੀ ਨਹੀਂ ਚੀਜ਼। ਤੇ ਫਿਰ ਇਹ ਕੀ ਆ ਯਾਰ, ਫਿਰ ਇਹ ਇਹ ਮੂਰਖਤਾ ਦੀ ਨਿਸ਼ਾਨੀ ਨਹੀਂ ਹੈਗੀ? ਫਿਰ
ਕਹਿਣਗੇ ਵੀ ਭਾਰਤ ਤਾਂ ਧਾਰਮਿਕ ਲੋਕਾਂ ਦਾ ਦੇਸ਼ ਆ, ਇੱਥੇ ਬੜੇ ਧਾਰਮਿਕ ਲੋਕ ਰਹਿੰਦੇ ਆ, ਜਿਹੜੇ ਧਰਮ ਨੂੰ ਮੰਨਣ ਵਾਲੇ ਲੋਕ ਰਹਿੰਦੇ ਆ। ਧਾਰਮਿਕ ਲੋਕ ਕਦੀ ਮੂਰਖ ਹੋ ਸਕਦੇ?
ਬੈਠਾ ਸੌਦਾ ਸਾਹਿਬ ਜੇਲ੍ਹ ਦੇ ਵਿੱਚ ਧਾਰਮਿਕ ਬੰਦਾ। ਜੇ ਅਸੀਂ ਗੁਰੂ ਸਾਹਿਬ ਦੀ ਵਿਚਾਰ ਤੁਹਾਨੂੰ ਬੜਾ, ਅਸੀਂ ਤਾਂ ਜ਼ੋਰ ਦੇ ਦਿੱਤਾ ਜੀ ਸੋਨਾ ਲਾਉਣ ਦੇ ਉੱਤੇ, ਗੁਰੂ ਘਰਾਂ ਦੀਆਂ ਬਿਲਡਿੰਗਾਂ ਦੇ ਉੱਤੇ ਸੋਨਾ ਜਿੰਨਾ ਮਰਜ਼ੀ ਸਾਤੋਂ ਲਵਾ ਲਓ, ਤੇ ਜਦੋਂ ਸੁਖਾਸਨ ਦੀ ਵਾਰੀ ਆਉਂਦੀ ਫਿਰ ਗ੍ਰੰਥੀ ਸਿੰਘ ਇਕੱਲਾ ਹੀ ਗੁਰੂ ਗ੍ਰੰਥ ਸਾਹਿਬ ਚੱਕ ਕੇ ਇਕੱਲਾ ਹੀ ਚੌਰ ਸਾਹਿਬ ਕਰਦਾ ਜਾਂਦਾ।
ਉਹ ਲੋਕ ਆਪਣੇ ਆਪ ਨੂੰ ਸਭ ਤੋਂ ਵੱਡੇ ਸਿਆਣੇ ਸਮਝਦੇ ਆ ਤੇ ਵੋਟਾਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਪਿੱਛੇ ਕਿਉਂ ਪੈ ਜਾਂਦੇ ਵੀ ਸਾਨੂੰ ਤਾਂ ਆਟਾ ਚਾਹੀਦਾ, ਸਾਨੂੰ ਦਾਲ ਚਾਹੀਦੀ ਆ, ਜਾਂ ਸਾਨੂੰ ਬਿਜਲੀ ਮੁਫਤ ਚਾਹੀਦੀ ਆ। ਇਹ ਚੀਜ਼ਾਂ ਫਿਰ ਜਿਹੜੀਆਂ ਹੈਗੀਆਂ ਇਹ ਮੂਰਖਾਂ ਦੀ ਨਿਸ਼ਾਨੀ ਆ ਜਾਂ ਸਿਆਣੇ ਦੀ ਨਿਸ਼ਾਨੀ? ਉਹ ਕਹਿੰਦੇ ਅਸੀਂ ਤਾਂ ਫਾਇਦਾ ਦੇਖਦੇ ਆ ਆਪਣਾ, ਸਾਨੂੰ ਫਾਇਦਾ ਮਿਲ ਰਿਹਾ ਇਸ ਕਰਕੇ ਅਸੀਂ ਸਿਆਣੇ ਆ।
ਭਿਖਾਰੀ ਹੋਣਾ ਸਿਆਣਪ ਦੀ ਨਿਸ਼ਾਨੀ ਹੈ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਪਣੀ ਕਿਰਤ ਦੇ ਵਿੱਚੋਂ ਵੰਡਣ ਦੀ ਗੱਲ ਹੈ। ਤੇ ਸਾਨੂੰ ਲੀਡਰ ਨੇ ਕਿਹੜੀ ਕਿਰਤ ਤੇ ਲਾਤਾ ਯਾਰ, ਸਾਨੂੰ ਤਾਂ ਭਿਖਾਰੀ ਬਣਾਤਾ ਉਹਨਾਂ ਨੇ। ਬਾਈ ਉਹਨਾਂ ਨੂੰ ਕਹੋ ਸਾਡੇ ਅਸੀਂ ਕਿਰਤ ਕੀਰਤੀ ਲੋਕ ਨੇ, ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਤ ਦਾ ਹੋਕਾ ਕਿਹਾ, ਸਭ ਤੋਂ ਪਹਿਲਾਂ ਕਿਰਤ ਹੈ। ਤੇ ਜਿਹੜੇ ਸਿਆਣੇ ਲੋਕ ਬਣਦੇ ਆ ਨਾ, ਉਹ ਸਿਆਣਪਾਂ ਕਿਤੇ ਨਹੀਂ ਕੰਮ ਆਉਂਦੀਆਂ। ਚਤੁਰਾਈ ਸਿਆਣਪ ਕਿਤੇ ਕੰਮ ਨਾ ਆਵੇ। ਭੋਲੇ ਭਾਲੇ ਲੋਕਾਂ ਨੂੰ ਵੀ ਵਿਚਾਰਿਆਂ ਨੂੰ ਠੱਗਿਆ ਜਾਂਦਾ ਵਿੱਚ, ਜਿਨ੍ਹਾਂ ਨੂੰ ਪਤਾ ਨਹੀਂ ਹੈਗਾ। ਪਰ ਜਿਹੜੇ ਚਤੁਰ ਲੋਕ ਹੈ, ਇਹਨਾਂ ਤੋਂ ਬਚਣ ਦੀ ਅੱਜ ਬਹੁਤ ਲੋੜ ਹੈ ਬਾਈ।
ਆ ਜਿਹੜੇ ਤੁਸੀਂ ਮਨਾਉਂਦੇ ਹੋ ਨਾ ਅੱਜ ਦਾ ਦਿਨ ਵੀ ਮੂਰਖ ਡੇ ਦੇ ਵਜੋਂ, ਇਹਨੂੰ ਗੁਜ਼ਾਰਿਸ਼ ਹੈ ਇਹਨੂੰ ਬਦਲ ਲਓ। ਤਿੰਨ ਸੌ ਚੌਂਹਠ ਦਿਨ ਮੂਰਖ ਡੇ, ਇੱਕ ਦਿਨ ਸਿਆਣਪ ਦਾ ਰੱਖ ਲਓ ਭਰਾਵੋ।
ਅੱਜ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਹੈ ਤੇ ਇੱਕ ਅਪ੍ਰੈਲ ਦਾ ਦਿਨ April Fool ਡੇ ਵਜੋਂ ਵੀ ਮਨਾਇਆ ਜਾਂਦਾ, ਤੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਦੇਖੀਏ ਤਾਂ ਅਜਿਹੀਆਂ ਪੋਸਟਾਂ ਘੁੰਮ ਰਹੀਆਂ ਜਿਹਦੇ ਵਿੱਚ ਕੋਈ ਕਿਸੇ ਨੂੰ ਮੂਰਖ ਬਣਾ ਰਿਹਾ, ਕੋਈ ਬਣ ਰਿਹਾ, ਇੱਕ ਦੂਜੇ ਦਾ ਤਮਾਸ਼ਾ ਬਣਾਇਆ ਜਾ ਰਿਹਾ, ਕੋਈ ਇੰਗਲੈਂਡ ਦੀਆਂ ਟਿਕਟਾਂ, ਕੈਨੇਡਾ ਦੀਆਂ ਟਿਕਟਾਂ ਫੋਟੋਆਂ ਖਿੱਚ ਕੇ ਪਾ ਰਿਹਾ ਵੀ ਲਓ ਜੀ ਮੈਂ ਤਾਂ ਚੱਲਿਆ, ਕੋਈ ਆਪਣੇ ਘਰ ਦੀ ਪਾ ਰਿਹਾ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਘਰ ਮਿਲ ਗਿਆ। ਐਂਡ ਵਿੱਚ ਪਤਾ ਲੱਗਦਾ ਵੀ ਇਹ ਤਾਂ ਬੰਦਾ ਇੱਕ ਦੂਜੇ ਨੂੰ ਮੂਰਖ ਬਣਾ ਰਿਹਾ, ਕੋਈ ਨਵੀਂ ਗੱਡੀ ਦੀ ਫੋਟੋ ਪਾ ਰਿਹਾ। ਸਵੇਰ ਦਾ ਸੋਸ਼ਲ ਮੀਡੀਆ ਦੇ ਉੱਤੇ ਇਹੋ ਕੁਝ ਚੱਲ ਰਿਹਾ। ਸੋ ਮੇਰੇ ਨਾਲ Jagdeep Singh Thali ਬਾਈ, ਸਵੇਰ ਦਾ ਇੱਕ ਦੂਜੇ ਨੂੰ ਲੋਕ ਮੂਰਖ ਬਣਾਉਣ ਦੀਆਂ ਗੱਲਾਂ ਕਰ ਰਹੇ, April Fool ਡੇ ਮਨਾਇਆ ਜਾ ਰਿਹਾ।
April Fool ਡੇ ਮਨਾ ਰਹੇ ਆ ਬਾਈ, ਮੂਰਖ ਮੂਰਖਤਾ ਦਾ ਡੇ ਮਨਾ ਰਹੇ ਆ। ਮੈਨੂੰ ਤਾਂ ਯਾਰ ਇਹ ਗੱਲ ਦੀ ਬੜੀ ਉਹ ਹੋ ਰਹੀ ਹੈ ਹੈਰਾਨੀ ਵੀ ਯਾਰ ਇੱਕ ਬਹੁਤ ਸਮਝਦਾਰ ਬੰਦਾ ਹੋਵੇ, ਉਹ ਸਮਝਦਾਰ ਦਾ ਡੇ ਮਨਾਊਗਾ ਤਾਂ ਚੰਗਾ ਲੱਗੂਗਾ। ਇੱਕ ਮੂਰਖ ਲੋਕ ਅੱਜ ਮੂਰਖਤਾ ਦਾ ਡੇ ਮਨਾ ਰਹੇ ਆ, ਦੱਸੋ ਯਾਰ ਕਿੰਨੀ ਹਾਸੋਹੀਣੀ ਗੱਲ ਹੈ।
ਇੱਥੇ ਤਾਂ ਹਰ ਕੋਈ ਸਮਝਦਾ ਵੀ ਮੈਂ ਤਾਂ ਬਹੁਤ ਸਿਆਣਾ ਹੈ, ਹਰ ਕੋਈ ਆਪਣੇ ਆਪ ਨੂੰ ਇੱਕ ਤੋਂ ਇੱਕ ਵੱਡਾ ਸਿਆਣਾ ਸਮਝਦਾ, ਤੁਸੀਂ ਕਹਿੰਦੇ ਮੂਰਖ ਮੂਰਖਾਂ ਦਾ ਦਿਨ ਮਨਾ ਰਿਹਾ।
ਹਾਂ ਬਿਲਕੁਲ ਯਾਰ, ਸਾਨੂੰ ਇਹ ਨਹੀਂ ਪਤਾ ਹੈਗਾ ਵੀ ਅਸੀਂ ਜਦੋਂ ਦੇ ਕੋਈ ਕਿਸੇ ਸਿਆਸਤਦਾਨ ਦੇ ਪਿੱਛੇ ਲੱਗਿਆ ਹੋਇਆ, ਕੋਈ ਬਾਬਿਆਂ ਦੇ ਪਿੱਛੇ ਲੱਗਿਆ, ਕੋਈ ਕਿਸੇ ਦੇ ਪਿੱਛੇ ਲੱਗਿਆ ਹੋਇਆ, ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਯਾਰ ਸਾਨੂੰ ਮੂਰਖ ਬਣਾਇਆ ਜਾਂਦਾ। ਅੱਜ ਤੱਕ ਅਸੀਂ ਜੇ ਕੋਈ ਚੰਗੀਆਂ ਸਰਕਾਰਾਂ ਨਹੀਂ ਚੁਣ ਸਕੇ ਨਾ, ਤਾਂ ਇਹਦਾ ਮਤਲਬ ਇਹੀ ਆ ਵੀ ਸਾਨੂੰ ਲੀਡਰਾਂ ਨੇ, ਸਰਕਾਰਾਂ ਨੇ, ਵਿਧਾਇਕਾਂ ਨੇ ਮੂਰਖੇ ਬਣਾਇਆ ਬਾਈ। ਹੁਣ ਅਸ ਲੋਕ ਸਭਾ ਚੋਣਾਂ ਚੱਲ ਰਹੀਆਂ, ਕੋਈ ਪਾਰਟੀ ਜੀ ਕਾਂਗਰਸ ਤੋਂ ਪਹਿਲਾਂ ਆਪ 'ਚ ਆ ਗਿਆ ਜੀ, ਫਿਰ ਆਪ 'ਚੋਂ ਜੀ ਹੁਣ ਬੀਜੇਪੀ 'ਚ ਚਲੇ ਗਿਆ, ਤੇ ਅਸੀਂ ਵਿਰੋਧ ਨਹੀਂ ਕੀਤਾ। ਮੈਂ ਕਹਿੰਦਾ ਇਹੋ ਜਿਹੇ ਗੰਦੇ ਲੀਡਰਾਂ ਦਾ ਤਾਂ ਥੋਂ ਆ ਡਸਟਬਿਨ, ਗੰਦ ਨੂੰ ਚੱਕ ਕੇ ਡਸਟਬਿਨ 'ਚ ਸੁੱਟੀਦਾ ਹੁੰਦਾ, ਤੇ ਅਸੀਂ ਮਗਰੇ ਉਹ ਜਿੰਦਾਬਾਦ ਜਿੰਦਾਬਾਦ। ਜੇ ਇੱਕ ਬੰਦਾ ਉਹਨਾਂ ਨੂੰ ਪਤਾ ਏ ਵੀ ਲੋਕ ਮੂਰਖ ਆ, ਭੇਡਾਂ ਨੇ, ਭੇਡਾਂ ਦਾ ਲੀਡਰ ਬਈ ਜੇ ਇੱਧਰ ਨੂੰ ਆ ਗਿਆ ਸਾਡੇ ਵੱਲ ਨੂੰ ਤਾਂ ਭੇਡਾਂ ਨਾਲ ਵੀ ਮਗਰੇ ਤੁਰ ਆਉਣਾ। ਤੇ ਜਿੰਨੀਆਂ ਮੂਰਖ ਭੇਡਾਂ ਹੁੰਦੀਆਂ ਉਨੇ ਹੀ ਮੂਰਖ ਸਾਡੇ ਲੋਕ ਨੇ। ਇੱਕ ਬੰਦਾ ਜੇ ਅੱਜ ਛੱਡ ਕੇ ਪਾਰਟੀ ਜਾ ਰਿਹਾ, ਉਹਨੂੰ ਸਵਾਲ ਥੋੜ੍ਹੀ ਕਰ ਰਿਹਾ ਵੀ ਤੂੰ ਕੀ ਕੀਤਾ ਜਾਂ ਨਹੀਂ ਕੀਤਾ। ਹਾਂ, ਉਹਨਾਂ ਦੀ ਪਾਰਟੀ 'ਚੋਂ ਕੋਈ ਛੱਡ ਕੇ ਆ ਰਿਹਾ ਜੀ, ਉਹ ਦੇਖੋ ਜੀ ਕਿੱਡਾ ਵਧੀਆ ਹੋ ਗਿਆ ਕੰਮ, ਉਦੋਂ ਨਹੀਂ, ਤੇ ਜਦੋਂ ਦੂਜੀ ਪਾਰਟੀ ਚਲ ਗਿਆ ਫਿਰ ਕਹਿੰਦੇ ਜੀ ਗੱਦਾਰ ਹੈ। ਤੇ ਮਤਲਬ ਕਿ ਦੂਜੇ ਲੀਡਰ ਤਾਂ ਕਟਾਸ਼ਕ ਕਰਦੇ ਨੇ, ਲੋਕ ਫੇਰ ਮਗਰੇ ਲੱਗ ਜਾਂਦੇ ਆ। ਯਾਰ ਮੈਂ ਲੋਕਾਂ ਨੂੰ ਐਂ ਕਹਿੰਦਾ ਵੀ ਤੁਸੀਂ ਅੱਜ ਇੱਕ ਅਪ੍ਰੈਲ ਨੂੰ ਮੂਰਖਤਾ ਦੇ ਡੇ ਵਜੋਂ ਮਨਾਉਂਦੇ ਹੋ, ਪਰ ਤੁਹਾਨੂੰ ਪਤਾ ਬਾਈ ਜੀ ਤੁਸੀਂ ਤਾਂ ਯਾਰ ਤਿੰਨ ਸੌ ਪੈਂਹਠ ਦਿਨ ਹੀ ਮੂਰਖ ਬਣਦੇ ਹੋ। ਤੁਸੀਂ ਕਹਿੰਦੇ ਹੋ ਜੀ ਵੀ ਹਾਂ ਠੀਕ ਹੈ ਯਾਰ, ਸਾਰੇ ਦਿਨ ਸੂਝਵਾਨ ਲੋ ਦੇ ਹੋਣ, ਚੰਗੀਆਂ ਸਿਆਣਪ ਦੀਆਂ ਗੱਲਾਂ ਹੋਵੇ, ਇੱਕ ਦਿਨ ਤੁਸੀਂ ਮਜ਼ਾਕ ਕਰ ਲਓ, ਪਰ ਬਾਈ ਜੀ ਤੁਹਾਡੇ ਨਾਲ ਤਾਂ ਤਿੰਨ ਸੌ ਪੈਂਹਠ ਦਿਨ ਮਜ਼ਾਕ ਕੀਤਾ ਜਾਂਦਾ ਯਾਰ।
ਲੋਕ ਕਹਿੰਦੇ ਅਸੀਂ ਤਾਂ ਉਹਨਾਂ ਦਾਅਵਿਆਂ ਨੂੰ ਲੈ ਕੇ ਵੋਟਾਂ ਪਾਉਂਦੇ, ਉਹਨਾਂ ਵਾਅਦਿਆਂ ਨੂੰ ਲੈ ਕੇ ਵੋਟਾਂ ਪਾਉਂਦੇ ਆ ਜਿਹੜੇ Public ਦੇ ਹੱਕ 'ਚ ਹੁੰਦੇ ਆ, ਵੀ ਅਸੀਂ ਤੁਹਾਡੇ ਲਈ ਆਹ ਕਰਾਂਗੇ, ਉਹ ਕਰਾਂਗੇ। ਉਹ ਤਾਂ ਵਿਸ਼ਵਾਸਘਾਤ ਹੁੰਦਾ ਜਿਹੜਾ ਬਾਅਦ ਵਿੱਚ ਉਹ ਕਰ ਜਾਂਦੇ ਸਾਡੇ ਨਾਲ।
ਬਾਅਦ ਚ ਕਰ ਜਾਂਦੇ, ਫਿਰ ਤੁਸੀਂ ਸਵਾਲ ਕਿਉਂ ਨਹੀਂ ਕਰਦੇ? ਹੁਣ ਆਹ ਲੋਕ ਸਭਾ ਚੋਣਾਂ ਦੇ ਵਿੱਚ ਫੇਰ ਕਿਉਂ ਮਗਰ ਲੱਗੇ ਹੋਏ ਆ? ਜੇ ਤੁਹਾਡੇ ਨਾਲ ਵਾਅਦੇ ਕੀਤੇ ਜਾਂਦੇ ਨੇ ਜਾਂ ਪਿਛਲੀਆਂ ਸਰਕਾਰਾਂ ਨੇ ਵੀ, ਤੁਸੀਂ ਇੱਕ ਗੱਲ ਕਹਿੰਦੇ ਆਏ ਹੋ ਜੀ ਸਾਨੂੰ ਜੀ ਅਸੀਂ ਤਾਂ ਚੁਣਿਆ ਜੀ, ਸਾਨੂੰ ਲੁੱਟਿਆ, ਵਾਰੀ ਵਾਰੀ ਲੁੱਟਿਆ, ਫਿਰ ਚੁਣਿਆ ਕਿਹਨਾਂ ਸੀ? ਜੇ ਲੁੱਟਿਆ ਤਾਂ ਚੁਣਿਆ ਕਿਹਨਾਂ ਸੀ? ਜੇ ਯਾਰ ਤੁਸੀਂ ਤੁਸੀਂ ਮੂਰਖ ਹੋ, ਉਹਨਾਂ ਨੂੰ ਪਤਾ ਵੀ ਯਾਰ ਇਹਨਾਂ ਦਾ ਜੁੱਤੀਆਂ ਮਾਰੋ ਪੌਣੇ ਪੰਜ ਸਾਲ, ਪੌਣੇ ਪੰਜ ਸਾਲ ਜੁੱਤੀਆਂ ਮਾਰਨ ਤੋਂ ਬਾਅਦ ਜਦੋਂ ਚੋਣਾਂ ਨੂੰ ਰਹਿ ਗਏ ਕੁਛ ਕੁ ਦਿਨ, ਫਿਰ ਕੁਝ ਐਲਾਨ ਕਰ ਦਾਂਗੇ। ਇਹ ਲਾਲਚੀ ਲੋਕ ਨੇ, ਮੂਰਖ ਲੋਕ ਨੇ, ਤੇ ਇਹਨਾਂ ਨੂੰ ਫਿਰ ਲਾਲਚ ਦੇ ਕੇ ਆਪਾਂ ਫਿਰ ਇੱਧਰ ਲਿਆਵਾਂਗੇ। ਵੋਟਾਂ ਦੇ ਨੇੜੇ ਐਵੇਂ ਹੀ ਹੁੰਦਾ ਏ, ਕੋਈ ਨਾ ਕੋਈ ਆ ਜਿਹੜੀਆਂ ਆਪਣਾ ਪਹਿਲਾਂ ਤਾਂ ਕਹਿੰਦੇ ਸੀਗੇ ਅਸੀਂ ਨਸ਼ਾ ਖਤਮ ਕਰ ਦੇਣਾ, ਅਸੀਂ ਜੀ ਔਰਤਾਂ ਨੂੰ ਹਜ਼ਾਰ ਰੁਪਇਆ ਦੇ ਦੇਣਾ, ਤੇ ਨਾ ਉਹ ਹਜ਼ਾਰ ਮਿਲਿਆ ਨਾ ਨਸ਼ਾ ਖਤਮ ਹੋਇਆ। ਵੋਟਾਂ ਦੇ ਨੇੜੇ ਜਾ ਕੇ ਦੋ ਚਾਰ ਬੰਦੇ ਅਜੇ ਫੜ ਲੈਣਗੇ, ਉਸ ਤੋਂ ਬਾਅਦ ਆਪ ਸਕੀਮ ਜੀਆਂ ਲਾਗੂ ਕਰ ਦੇਣਗੇ ਜਿਹੜੇ ਵਾਅਦੇ ਪੂਰੇ ਆ ਪੰਜ ਸਾਲ ਤੋਂ ਮਤਲਬ ਕਿ ਥੋੜ੍ਹੇ ਦਿਨ ਦੇਰ ਪਹਿਲਾਂ, ਤੇ ਫਿਰ ਲੋਕ ਕਹਿਣਗੇ ਵਾਹ ਜੀ ਵਾਹ, ਇਹਨਾਂ ਵਰਗਾ ਕੋਈ ਹੈ ਹੀ ਨਹੀਂ। ਤੋ ਇਸ ਕਰਕੇ ਤੁਸੀਂ ਯਾਰ ਮੂਰਖ ਲੋਕ ਹੋ ਬਾਈ ਜੀ। ਵਿੱਚੇ ਅਸੀਂ ਸਾਰੇ ਜਿਹੜੇ ਅਸੀਂ ਚੁਣਦੇ ਹਾਂ, ਜਦੋਂ ਅਸੀਂ ਤਿੰਨ ਸੌ ਚੌਂਹਠ ਦਿਨ ਮੂਰਖ ਬਣ ਲਏ ਤਾਂ ਇੱਕ ਦਿਨ ਸਿਆਣਪ ਦਾ ਹੀ ਰੱਖ ਲਓ ਯਾਰ, ਬੈਠ ਜਾਓ ਸਫਾ ਵਿਛਾ ਕੇ। ਗੁਰੂ ਸਾਹਿਬ ਨੇ ਵੀ ਸਾਨੂੰ ਕਿਹਾ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹੈ ਨਾ। ਤੇ ਇਹ ਸਾਨੂੰ ਸਫਾ ਵਿਛਾ ਕੇ ਬੈਠਣ ਦਾ ਇੱਕ ਦਿਨ ਤਾਂ ਇੱਕ ਦਿਨ ਬੈਠ ਜਾਓ ਸਿਰ ਜੋੜ ਕੇ, ਇਹਦੇ ਉੱਤੇ ਡਿਸਕਸ਼ਨ ਕਰ ਲਓ ਵੀ ਯਾਰ ਇਹ ਸਾਨੂੰ ਮੂਰਖ ਕਿਵੇਂ ਬਣਾ ਰਹੇ ਆ ਲੋਕ, ਇਹ ਲੀਡਰ, ਤੇ ਆਪਾਂ ਇਹਨਾਂ ਨੂੰ ਕਿਵੇਂ ਇਹਨਾਂ ਦੇ ਦੇ ਉੱਤੇ ਜਿਹੜੀ ਹੈਗੀ ਆ ਇਹਨਾਂ ਦਾ ਮੁਕਾਬਲਾ ਕਰਨਾ। ਇੱਕ ਦਿਨ ਅਸੀਂ ਕੀਤੀ ਹੋਈ ਜਿਹੜੀ ਸਿਆਣਪ ਦੀ ਗੱਲ ਆ ਉਹ ਸਾਨੂੰ ਸਾਡੀਆਂ ਪੀੜ੍ਹੀਆਂ ਨੂੰ ਵੀ ਬਚਾ ਸਕਦੀ ਆ। ਪਰ ਨਹੀਂ ਯਾਰ, ਇੱਥੇ ਕੀ ਆ, ਇੱਥੇ ਸਾਨੂੰ ਚਾਹੀਦਾ ਜੀ ਇੰਜੋਇਮੈਂਟ, ਉਹ ਚਾਹੇ ਆ ਮੂਰਖ ਡੇ ਵਾਲਾ ਹੋਵੇ, ਚਾਹੇ ਹੋਵੇ sagar Di Vahuti, ਠੀਕ ਹੈ। ਉਹ ਗ੍ਰੰਥੀ ਸਿੰਘ ਸਾਡੇ ਅੱਜ ਰੁਲ ਰਹੇ ਆ, ਬੇਸ਼ੱਕ ਬੇਸ਼ੱਕ ਅੱਜ ਹੋਰ ਹੋਰ ਪਾਸੇ ਤੇ ਸ਼ੁਰੂ ਕੀਤਾ ਸੀ, ਹੋਰ ਪਾਸੇ ਨੂੰ ਜਾ ਰਿਹਾ, ਪਰ ਯਾਰ ਸਾਡੇ ਐਡੇ ਕੁ ਮੂਰਖ ਲੋਕ ਨੇ ਵੀ ਜਿਹੜਾ ਤਾਂ ਹੱਥ 'ਚ ਪੱਲਾ ਅੱਡ ਕੇ ਤੁਹਾਡੇ ਲਈ ਅਰਦਾਸ ਕਰਦਾ ਏ, ਹੇ ਵਾਹਿਗੁਰੂ ਇਹਨਾਂ ਦੇ ਘਰ ਸੁੱਖ ਸ਼ਾਂਤੀ ਰੱਖੀ, ਉਹ ਗ੍ਰੰਥੀ ਸਿੰਘ ਅੱਜ ਰੁਲ ਰਹੇ ਆ। ਤੇ ਉਸ ਜਿਹੜੇ ਗੁਰੂ ਸਾਹਿਬ ਦੇ ਬੇਅਦਬੀ ਕਰਕੇ ਜੇਲ੍ਹਾਂ ਵੀ ਕੱਟਿਆ ਏ, ਅੱਜ ਉਹਨਾਂ ਨੂੰ ਅਸੀਂ ਵਾਇਰਲ ਕਰ ਕਰਕੇ ਕਹਿੰਦੇ ਵਾਹ ਵੀ ਵਾਹ, ਇਹ ਤਾਂ ਇਹ ਤੇ ਇਹ ਤੇ ਤਾਂ ਵਧੀਆ ਕੋਈ ਹੈ ਹੀ ਨਹੀਂ ਚੀਜ਼। ਤੇ ਫਿਰ ਇਹ ਕੀ ਆ ਯਾਰ, ਫਿਰ ਇਹ ਇਹ ਮੂਰਖਤਾ ਦੀ ਨਿਸ਼ਾਨੀ ਨਹੀਂ ਹੈਗੀ? ਫਿਰ ਫਿਰ ਤੁਸੀਂ ਸਾਰੇ ਦਿਨ ਮੂਰਖ ਬਣਦੇ ਹੋ, ਜਦੋਂ ਸਾਰੇ ਤੁਸੀਂ ਚੌ ਤਿੰਨ ਸੌ ਪੈਂਹਠ ਦਿਨ ਮੂਰਖ ਬਣਦੇ ਹੋ, ਫਿਰ ਸਪੈਸ਼ਲ ਡੇ ਰੱਖਣ ਦਾ ਕੀ ਲੋੜ ਹੈ ਯਾਰ?
ਪਰ ਉਹ ਕਹਿਣਗੇ ਵੀ ਭਾਰਤ ਤਾਂ ਧਾਰਮਿਕ ਲੋਕਾਂ ਦਾ ਦੇਸ਼ ਆ, ਇੱਥੇ ਬੜੇ ਧਾਰਮਿਕ ਲੋਕ ਰਹਿੰਦੇ ਆ, ਜਿਹੜੇ ਧਰਮ ਨੂੰ ਮੰਨਣ ਵਾਲੇ ਲੋਕ ਰਹਿੰਦੇ ਆ। ਧਾਰਮਿਕ ਲੋਕ ਕਦੀ ਮੂਰਖ ਹੋ ਸਕਦੇ ਆ?
ਧਾਰਮਿਕ ਲੋਕ ਤਾਂ ਫਿਰ ਸਿਆਣੇ ਹੋ ਗਏ ਨਾ, ਉਹਨਾਂ ਨੂੰ ਪਤਾ ਵੀ ਹਾਂ ਇਹ ਮੂਰਖ ਬੈਠੇ ਨੇ। ਉਹ ਧਾਰਮਿਕ ਲੋਕਾਂ ਦਾ ਸੁਣ ਲਓ, ਆਹ ਧਾਰਮਿਕ ਹੀ ਸੀਗੇ, ਆ ਬੈਠਾ ਸੌਦਾ ਸਾਹਿਬ ਜੇਲ੍ਹ ਦੇ ਵਿੱਚ ਧਾਰਮਿਕ ਬੰਦਾ। ਆ ਜਿਹੜੇ ਆ ਫਾਇਰ ਫਾਇਰ ਕਰਦੇ ਆ, ਚੱਕ ਕੇ ਕੁਰਸੀਆਂ ਸੁੱਟਦੇ ਆ, ਇਹ ਕਿੱਡੇ ਕੁ ਸਿਆਣੇ ਆ ਯਾਰ ਇਹ ਲੋਕ, ਮੂਰਖ ਲੋਕ ਨੇ ਯਾਰ ਇਹ। ਇਹ ਇਹਨਾਂ ਦੇ ਉੱਪਰ ਬੈਠੇ ਜਿਹੜੇ ਇਹਨਾਂ ਦੇ ਆਕਾ, ਉਹ ਮੈਂ ਜਿਸ ਤਰ੍ਹਾਂ ਕਿਹਾ ਵੀ ਇੱਕ ਭੇਡਾਂ ਦਾ ਲੀਡਰ ਹੈ, ਇਹ ਸਾਰੀਆਂ ਭੇਡਾਂ ਨੇ। ਕਿਉਂਕਿ ਗੱਲ ਸਿਰਫ ਇੰਨੀ ਆ ਬਾਈ ਜੀ, ਮੈਂ ਤੁਹਾਨੂੰ ਦੱਸਾਂ, ਜਿੱਥੇ ਮਰਜ਼ੀ ਦਾ ਤਾਣਾ ਬਾਣਾ ਖ ਖਰਾਬ ਹੋਇਆ ਵਾ ਨਾ, ਗੱਲ ਜੇ ਅਸੀਂ Punjab ਦੀ ਕਰੀਏ, ਜੇ ਇਹਨਾਂ ਦੇ ਵੀ ਕਿਸੇ ਦੇ ਧਰਮ ਦੀ ਵੀ ਕਰ ਲਈਏ ਆਪਾਂ, ਕਿਸੇ ਦੇ ਧਰਮ ਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਯਾਰ ਲੁੱਟੋ ਕਿਸੇ ਨੂੰ, ਆਹ ਕੰਮ ਕਰੋ। ਜੇ ਕਿਹਾ ਫਿਰ ਉਹ ਧਰਮ ਦਾ ਨਾ ਤਾਂ ਉਹ ਭਗਵਾਨ ਹੋ ਸਕਦਾ ਬੰਦਾ। ਪਰ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਟੁੱਟੇ ਆ ਨਾ, ਤਾਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਬਾਈ। ਜੇ ਅਸੀਂ ਗੁਰੂ ਸਾਹਿਬ ਦੀ ਵਿਚਾਰ ਤੁਹਾਨੂੰ ਬੜਾ, ਅਸੀਂ ਤਾਂ ਜ਼ੋਰ ਦੇ ਦਿੱਤਾ ਜੀ ਸੋਨਾ ਲਾਉਣ ਦੇ ਉੱਤੇ, ਗੁਰੂ ਘਰਾਂ ਦੀਆਂ ਬਿਲਡਿੰਗਾਂ ਦੇ ਉੱਤੇ ਸੋਨਾ ਜਿੰਨਾ ਮਰਜ਼ੀ ਸਾਤੋਂ ਲਵਾ ਲਓ, ਤੇ ਜਦੋਂ ਸੁਖਾਸਨ ਦੀ ਵਾਰੀ ਆਉਂਦੀ ਫਿਰ ਗ੍ਰੰਥੀ ਸਿੰਘ ਇਕੱਲਾ ਹੀ ਗੁਰੂ ਗ੍ਰੰਥ ਸਾਹਿਬ ਚੱਕ ਕੇ ਇਕੱਲਾ ਹੀ ਚੌਰ ਸਾਹਿਬ ਕਰਦਾ ਜਾਂਦਾ। ਤੇ ਇਹ ਫਿਰ ਮੂਰਖਾਂ ਦੀ ਨਿਸ਼ਾਨੀ ਨਹੀਂ ਹੈਗੀ, ਫਿਰ ਹੋਰ ਕੀ ਹੈ ਬਾਈ ਇਹ?
ਤੇ ਬਿਲਕੁਲ, ਪਰ ਜਿਹੜੇ ਲ- ਲੋਕ ਹੈਗੇ ਆ ਸਿਆਣੇ ਆ, ਤੇ ਉਹ ਲੋਕ ਆਪਣੇ ਆਪ ਨੂੰ ਸਭ ਤੋਂ ਵੱਡੇ ਸਿਆਣੇ ਸਮਝਦੇ ਆ, ਤੇ ਵੋਟਾਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਪਿੱਛੇ ਕਿਉਂ ਪੈ ਜਾਂਦੇ ਵੀ ਸਾਨੂੰ ਤਾਂ ਆਟਾ ਚਾਹੀਦਾ, ਸਾਨੂੰ ਦਾਲ ਚਾਹੀਦੀ ਆ, ਜਾਂ ਸਾਨੂੰ ਬਿਜਲੀ ਮੁਫਤ ਚਾਹੀਦੀ ਆ? ਇਹ ਚੀਜ਼ਾਂ ਫਿਰ ਜਿਹੜੀਆਂ ਹੈਗੀਆਂ, ਇਹ ਮੂਰਖਾਂ ਦੀ ਨਿਸ਼ਾਨੀ ਆ ਜਾਂ ਇਹ ਸਿਆਣੇ ਦੀ ਨਿਸ਼ਾਨੀ? ਉਹ ਕਹਿੰਦੇ ਅਸੀਂ ਤਾਂ ਫਾਇਦਾ ਦੇਖਦੇ ਆ ਆਪਣਾ, ਸਾਨੂੰ ਫਾਇਦਾ ਮਿਲ ਰਿਹਾ ਇਸ ਕਰਕੇ ਅਸੀਂ ਸਿਆਣੇ ਆ।
ਤੁਸੀਂ ਫਿਰ ਭੀਖ ਵੱਲ ਨੂੰ ਦੇਖਿਆ, ਭਿਖਾਰੀ ਹੋਣਾ ਸਿਆਣਪ ਦੀ ਨਿਸ਼ਾਨੀ ਹੈ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਪਣੀ ਕਿਰਤ ਦੇ ਵਿੱਚੋਂ ਵੰਡਣ ਦੀ ਗੱਲ ਹੈ। ਤੇ ਸਾਨੂੰ ਲੀਡਰ ਨੇ ਕਿਹੜੀ ਕਿਰਤ ਤੇ ਲਾਤਾ ਯਾਰ? ਸਾਨੂੰ ਤਾਂ ਭਿਖਾਰੀ ਬਣਾਤਾ ਉਹਨਾਂ ਨੇ। ਜੇ ਜੇ ਅਸੀਂ ਸਾਨੂੰ ਲੀਡਰ ਨੇ ਕਿਰਤ ਤੇ ਲਾਇਆ ਨਹੀਂ, ਭੀਖ ਦੇ ਦਿੱਤੀ ਸਾਨੂੰ, ਫਿਰ ਅਸੀਂ ਸਿਆਣੇ ਹੋ ਗਏ ਬਾਈ? ਉਹਨਾਂ ਨੂੰ ਕਹੋ ਸਾਡ ਅਸੀਂ ਕਿਰਤ ਕੀਰਤੀ ਲੋਕ ਨੇ, ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਤ ਦਾ ਹੋਕਾ ਕਿਹਾ, ਸਭ ਤੋਂ ਪਹਿਲਾਂ ਕਿਰਤ ਹੈ, ਫੇਰ ਫੇਰ ਆਉਂਦੀ ਹੈ ਨਾਮ ਜਪਣ ਦੀ ਗੱਲ, ਫਿਰ ਇਹਨਾਂ ਨੂੰ ਦੋਹਾਂ ਨੂੰ ਵੰਡ ਛਕਣ ਦੀ ਗੱਲ ਆਉਂਦੀ ਅੱਗੇ। ਤੇ ਫਿਰ ਕਿਵੇਂ ਹੋ ਜੂਗੇ ਬਾਈ ਸਿਆਣੇ? ਤੇ ਜਿਹੜੇ ਸਿਆਣੇ ਲੋਕ ਬਣਦੇ ਆ ਨਾ, ਉਹ ਸਿਆਣਪਾਂ ਕਿਤੇ ਨਹੀਂ ਕੰਮ ਆਉਂਦੀਆਂ। ਚਤਰਾਈ ਸਿਆਣਪ ਕਿਤੇ ਕੰਮ ਨਾ ਆਵੇ, ਇਹ ਗੁਰੂ ਸਾਹਿਬ ਨੇ ਕਿਹਾ ਹੋਇਆ।
ਕਿਤੇ ਕੰਮ ਨਾ ਹੋਵੇ।
ਉਹ ਵਾਲੀ ਸਿਆਣਪ ਤੇ ਉਹ ਵਾਲੀ ਚਤਰਾਈ ਨਹੀਂ ਚਾਹੀਦੀ ਸਾਨੂੰ, ਜਿਹੜੀ ਲੋਕ ਬਣਦੇ ਫਿਰਦੇ ਆ ਨਾ ਚਤਰ ਆਪਣੇ ਆਪ ਨੂੰ ਤੇ ਸਿਆਣੇ ਬਣਦੇ ਫਿਰਦੇ ਆ, ਜਾਂ ਇਹ ਲੀਡਰ ਤੇ ਲੀਡਰਾਂ ਦੇ ਪਿੱਛੇ ਲੱਗੇ ਹੋਏ ਲੋਕ, ਭੋਲੇ ਭਾਲੇ ਲੋਕਾਂ ਨੂੰ ਵੀ ਵਿਚਾਰਿਆਂ ਨੂੰ ਠੱਗਿਆ ਜਾਂਦਾ ਵਿੱਚ, ਜਿਨ੍ਹਾਂ ਨੂੰ ਪਤਾ ਨਹੀਂ ਹੈਗਾ। ਪਰ ਜਿਹੜੇ ਚਤੁਰ ਲੋਕ ਹੈ, ਇਹਨਾਂ ਤੋਂ ਬਚਣ ਦੀ ਅੱਜ ਬਹੁਤ ਲੋੜ ਹੈ ਬਾਈ।
ਪਰ ਇਹ ਗੱਲਾਂ ਕਰਨ ਦਾ ਫਾਇਦਾ ਹੈਗਾ? ਲੋਕਾਂ ਨੇ ਤਾਂ ਇਹ ਵੀ ਕਹਿ ਦੇਣਾ ਵੀ ਬਾਕੀ ਲਓ ਜੀ ਸਾਰੀ ਦੁਨੀਆ ਮੂਰਖ ਆ, ਇਹ ਥਲੀ ਇਕੱਲਾ ਹੀ ਸਭ ਤੋਂ ਸਿਆਣਾ ਆ ਗਿਆ। ਲੋਕਾਂ ਨੂੰ ਉਪਦੇਸ਼ ਲੈਣ ਲੱਗ ਜਾਂਦਾ ਜਦੋਂ ਦੇਖਦਾ।
ਚਲੋ ਬਾਈ, ਮੈਂ ਨਿੱਜੀ ਤੌਰ ਦੇ ਉੱਤੇ ਜੇ ਕੋਈ ਗੱਲ ਕਹਿੰਦਾ ਵੀ ਮੈਂ ਆਪਣੇ ਵੱਲੋਂ ਕਹਿੰਦਾ, ਆਪਾਂ ਤਾਂ ਮੈਂ ਤਾਂ ਇਹ ਕਹਿੰਦਾ ਵੀ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਉਹ ਗੱਲ ਖਰੀ ਹੋਣੀ ਚਾਹੀਦੀ, ਚਾਹੇ ਉਹ ਜਗਦੀਪ ਕਹੇ ਚਾਹੇ ਕੋਈ ਹੋਰ ਬੰਦਾ ਕਹੇ। ਪਰ ਗੱਲ ਇਹ ਆ ਬਾਈ ਵੀ ਅੱਜ ਦੁੱਖ ਬਹੁਤ ਹੁੰਦਾ ਯਾਰ, ਜਦੋਂ ਇੱਕ ਬੰਦਾ ਪਹਿਲਾਂ ਤਾਂ ਜੀ ਵਾਅਦੇ ਕਰ ਲੈਂਦੇ ਜੀ ਇਹ ਬਹੁਤ ਵਧੀਆ ਪਾਰਟੀ ਹੈ ਜੀ, ਤੇ ਇਸ ਕਰਕੇ ਦੂਜੀਆਂ ਪਾਰਟੀਆਂ ਦੇ ਵਿੱਚ ਮੇਰਾ ਦਮ ਘੁੱਟਦਾ ਸੀ, ਤੇ ਉਹ ਬ- ਬਣਾਈ ਸੀ ਉਹਨਾਂ ਨੇ ਵੀ ਰਣਜੀਤ ਸਿੰਘ ਨੇ ਪਾਰਟੀ। ਫਿਰ ਪਾਰਟੀਆਂ ਅਜਿਹੀਆਂ ਹੀ ਬਣਨੀਆਂ ਚਾਹੀਦੀਆਂ। ਫਿਰ ਇਹਨਾਂ ਉਸੇ ਪਾਰਟੀ ਤੇ ਜਾ ਕੇ ਜੁੱਤੀਆਂ ਖਾ ਕੇ ਫਿਰ ਆਉਂਦੇ ਆ, ਫਿਰ ਇਹਨਾਂ ਦਾ ਥੁੱਕ ਚੱਟ ਸਮਾਗਮ ਹੋਣਾ ਚਾਹੀਦਾ ਵੀ ਹਾਂ ਭਾਈ ਆ ਗਿਆ ਇਹ ਜੁੱਤੀਆਂ ਖਾ ਕੇ ਦੂਜੀ ਪਾਰਟੀ ਚੋਂ, ਅਸੀਂ ਇਹਦਾ ਹੁਣ ਥੁੱਕ ਚੱਟ ਸਮਾਗਮ ਕਰ ਰਹੇ ਹਾਂ ਜੀ। ਤੇ ਇਹ ਲੋਕ ਬਾਈ ਉਹ ਲੋਕ ਹੈ ਜਿਹੜੇ ਸਿਰਫ ਆਪਣਾ ਸਵਾਰਥ ਦੇਖਦੇ ਆ, ਇਹ ਸਵਾਰਥੀ ਲੋਕ ਨੇ। ਆਮ ਲੋਕ ਭੋਲੇ ਭਾਲੇ, ਉਹ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਆਪਾਂ ਗੱਲਾਂ ਕਰਦੇ ਆ ਜੀ ਇਹ ਸਿਰਫ ਸਿਆਣਾ ਹੋ ਗਿਆ, ਸਿਆਣੇ ਦੀ ਗੱਲ ਨਹੀਂ ਯਾਰ, ਗੁੱਸਾ ਬਹੁਤ ਆਉਂਦਾ ਬਾਈ ਜਦੋਂ ਕਿਸੇ ਦੇ ਨਾਲ ਧੱਕਾ ਹੁੰਦਾ। ਧੱਕਾ ਯਾਰ ਗਰੀਬ ਦੇ ਨਾਲ ਇੱਥੇ ਧੱਕਾ ਹੁੰਦਾ, ਹੋਰ ਇੱਥੇ ਸਾਰੇ ਮ- ਬਾਕੀ ਅਮੀਰ ਜਿਹੜਾ ਉਹ ਅਮੀਰ ਹੋਈ ਜਾ ਰਿਹਾ, ਨਾ ਤਾਂ ਉਹਨਾਂ ਨੂੰ ਕੋਈ ਪੁਲਿਸ ਹੱਥ ਪਾਵੇ ਜੇ ਕੋਈ ਗਲਤ ਕੰਮ ਕਰਦਾ ਏ, ਤੇ ਸ- ਗਰੀਬ ਵਿਚਾਰਾ ਪਿਸਦਾ ਜਾ ਰਿਹਾ ਚੱਕੀ ਦੇ ਵਿੱਚ। ਤਾਂ ਮੈਂ ਇਹਨਾਂ ਕਰਕੇ ਕਹਿਣਾ ਯਾਰ ਘੱਟੋ ਘੱਟ ਰੱਬ ਦਾ ਵਾਸਤਾ ਆ ਜਿਹੜੇ ਤੁਸੀਂ ਮਨਾਉਂਦੇ ਹੋ ਨਾ ਅੱਜ ਦਾ ਦਿਨ ਵੀ ਮੂਰਖ ਡੇ ਦੇ ਵਜੋਂ, ਇਹਨੂੰ ਗੁਜ਼ਾਰਿਸ਼ ਹੈ ਇਹਨੂੰ ਬਦਲ ਲਓ। ਤਿੰਨ ਸੌ ਚੌਂਹਠ ਦਿਨ ਮੂਰਖ ਡੇ, ਇੱਕ ਦਿਨ ਸਿਆਣਪ ਦਾ ਰੱਖ ਲਓ ਭਰਾਵੋ। ਇੱਕ ਦਿਨ ਬੈਠ ਕੇ ਇੱਕ ਅਪ੍ਰੈਲ ਨੂੰ ਬੈਠ ਕੇ ਕੋਈ ਚੰਗੀਆਂ ਗੱਲਾਂ ਆਪਾਂ ਬੈਠ ਕੇ ਕਰ ਲਓ, ਕਿਤੇ ਸੱਥਾਂ ਦੇ ਵਿੱਚ ਕਰ ਲਓ, ਕਿਤੇ ਸਮਾਂ ਰੱਖ ਲਓ ਵੀ ਸਿਆਣੇ ਅਸੀਂ ਕਿਵੇਂ ਹੋਣਾ, ਤੇ ਸਿਆਣਪ ਦੇ ਨਾਲ ਇਹਨਾਂ ਲੀਡਰਾਂ ਨੂੰ ਆਪਾਂ ਨੇ ਕਿਵੇਂ, ਜਿਹੜੇ ਅੱਜ ਸਾਡੇ ਦੇ ਉੱਤੇ ਸ- ਲੋਟੂ ਹੋਏ ਫਿਰਦੇ ਆ ਨਾ, ਇਹ ਆਪਣੀਆਂ ਇਹਨਾਂ ਨੇ ਜੇਬਾਂ ਭਰੀਆਂ ਹੋਈਆਂ ਸਾਰਿਆਂ ਨੇ, ਤੇ ਇਹ ਇਹਨਾਂ ਨੂੰ ਆਪਾਂ ਨੇ ਕਿਵੇਂ ਕੋ- ਕੋਈ ਕੋਈ ਗਰੀਬ ਬਾਰੇ ਕੋਈ ਨਹੀਂ ਬੋਲਦਾ ਯਾਰ, ਨਾ ਕੋਈ ਪੱਤਰਕਾਰ ਬੋਲੇ ਹਾਂਜੀ ਫਲਾਣਾ ਲੀਡਰ ਫਲਾਣੀ ਪਾਰਟੀ ਚਲੇ ਗਿਆ। ਉਹ ਯਾਰ ਚਲੇ ਗਿਆ ਜਾਣ ਦੋ, ਉਹਦੇ ਨਾਲ ਕੀ ਹੋ ਜਾਣਾ? ਤੁਸੀਂ ਗਰਾਊਂਡ ਤੇ ਦਿਖਾਓ ਪਹਿਲਾਂ ਵੀ ਕੀ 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 ਮਰ ਰਹੇ ਆ। ਅੱਜ ਇੱਕ ਲੀਡਰ ਕਿਸੇ ਗਰੀਬ ਦੇ ਘਰ ਰੋਟੀ ਖਾਣ ਚੱਲ ਜੇ, ਉਹ ਤਾਂ ਬੜੀ ਉਹਦੇ ਨਾਲ ਦਿਖਾਇਆ ਜਾਂਦਾ। ਕੋਈ ਲੀਡਰ ਮਰ ਜੇ ਉਹਨੂੰ ਬਹੁਤ ਦਿਖਾਇਆ ਜਾਂਦਾ। ਕੋਈ ਆਮ ਘਰ ਦਾ ਮੁੰਡਾ ਮਰ ਜੇ ਯਾਰ ਉਹਨੂੰ ਦਿਖਾਉਂਦੇ ਤਾਂ ਯਾਰ ਉਹ ਵੀ ਤਾਂ ਇਨਸਾਨ ਆ, ਤਾਂ ਕੀ ਹੋ ਗਿਆ। ਫੋਰਨ ਦੇ ਵਿੱਚ ਦੇਖਿਆ ਅਸੀਂ ਯਾਰ ਉਹ ਆਮ ਗਰੋਸਰੀ ਲੈਂਦਾ ਫਿਰਦਾ ਪ੍ਰਧਾਨ ਮੰਤਰੀ, ਕੋਈ ਨਹੀਂ ਉਹਦੇ ਨਾਲ ਉਹ ਕਰਦਾ। ਇਹ ਤਾਂ ਕਹਿੰਦੇ ਸੀ ਅਸੀਂ ਇਹੋ ਜਿਹਾ ਸਮਾਂ ਲਿਆਉਣਾ, ਪਰ ਆਹ ਜਿਹੜਾ ਵੀ ਆਈ ਪੀ ਕਲਚਰ ਆ ਨਾ ਵੀ ਹਾਂਜੀ ਇੱਕ ਬੰਦੇ ਨੂੰ ਇਹ ਤਰਜੀਹ ਦੇ ਦੇਣੀ ਜਿ- ਜਿਹਦਾ ਨਾਮ ਸੀਗਾ ਦੂਜਿਆਂ ਨੂੰ ਪੁੱਛਣਾ ਹੀ ਨਹੀਂ, ਇਹ ਬਹੁਤ ਗਲਤ ਚੀਜ਼ ਆ ਯਾਰ, ਇਹ ਨਹੀਂ ਹੋਣੀ ਚਾਹੀਦੀ ਬਾਈ।
ਜਦੋਂ ਤੁਸੀਂ ਭੇਡਾਂ ਹੀ ਕਹਿ ਦਿੱਤਾ, ਫਿਰ ਭੇਡਾਂ ਸਮਝਾਈਆਂ ਜਾ ਸਕਦੀਆਂ?
ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਪਰ ਕੁਛ ਲੋਕ ਜਿਹੜੇ ਚੰਗੇ ਨੇ ਤਾਂ ਉਹਨਾਂ ਨੂੰ ਤਾਂ ਕਹੀਏ ਵੀ ਘੱਟੋ ਘੱਟ ਅੱਜ ਦਾ ਜਿਹੜਾ ਵੀਰੋ ਇਹ ਦਿਨ ਆ ਨਾ ਮੂਰਖ ਦੇ ਡੇ ਦੇ ਵਜੋਂ ਮਨਾਇਆ ਜਾਂਦਾ, ਤਾਂ ਅਸੀਂ ਮੂਰਖ ਬਣਦੇ ਆ ਰਹੇ ਹਾਂ ਲੰਮੇ ਸਮੇਂ ਤੋਂ, ਠੀਕ ਹੈ। ਪਰ ਇਹ ਇਹ ਤੋਂ ਰੁਕਿਆ ਜਾ ਸਕਦਾ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜੀਏ। ਇਹ ਲੋਕ ਕਿਵੇਂ ਸਾਨੂੰ ਲੁੱਟ ਸਕਦੇ ਆ, ਸਾਰਾ ਕੁਝ ਹੈ, ਗੁਰੂ ਗੁਰੂ ਸਾਹਿਬ ਸਾਰਾ ਕੁਝ ਸਾਨੂੰ ਦੱਸਦੇ ਆ। ਅਸੀਂ ਸੂਝਵਾਨ ਹੋ ਸਕਦੇ ਹਾਂ, ਅਸੀਂ ਕਿਰਤ ਦੇ ਉੱਤੇ ਅਸੀਂ ਇਹਨਾਂ ਨੂੰ ਸਵਾਲ ਵੀ ਕਰ ਸਕਦੇ ਹਾਂ ਫਿਰ ਸਾਰੇ। ਪਰ ਉਹਦਾ ਇਹ ਕਾਰਨ ਇੱਕੋ ਇੱਕ ਆ, ਮੂਰਖਤਾ ਜਿਹੜੀ ਸਾਡੇ ਦੇ ਵਿੱਚ ਆਈ ਹੈ ਵੀ ਅਸੀਂ ਗੁਰਬਾਣੀ ਤੋਂ ਦੂਰ ਹੋਏ ਹਾਂ ਬਾਈ। ਉਹ ਉਹਦੇ ਕਰਕੇ ਜਿਹੜਾ ਅੱਜ ਇਹ ਸਮਾਂ ਦੇਖਣ ਨੂੰ ਮਿਲ ਰਿਹਾ।
ਬਿਲਕੁਲ, ਸੋ ਅਜਿਹੇ ਹਾਲਾਤਾਂ ਦੇ ਨਾਲ ਗੁਰਬਾਣੀ ਦੇ ਸਿਧਾਂਤ ਦੇ ਉੱਤੇ ਚੱਲ ਕੇ, ਗੁਰਬਾਣੀ ਦੀ ਸੋਝੀ ਲੈ ਕੇ ਨਜਿੱਠਿਆ ਤਾਂ ਜਾ ਸਕਦਾ, ਫਿਰ ਤਾਂ ਆਪਣੇ ਜੀਵਨ ਨੂੰ ਸ਼ੇਰਾਂ ਵਾਂਗ ਬਤੀਤ ਕੀਤਾ ਜਾ ਸਕਦਾ, ਪਰ ਜੇਕਰ ਰਹਿਣਾ ਹੀ ਭੇਡਾਂ ਦੀ ਨਿਆਈ ਆ ਤਾਂ ਫਿਰ ਗੱਲ ਇੱਕੋ ਹੀ ਹੈ, ਜਿਸ ਤਰ੍ਹਾਂ ਦੀ ਦੀਪ ਸਿੱਧੂ ਕਹਿੰਦਾ ਸੀ ਕਿ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ।